ਸੁਪਰ ਫਾਬਨੈਟ ਹੈ ਥੈਂਕ ਯੂ ਸੈਨੇਟੀ ਅਟੈਂਸ਼ਨ ਸੈਨੇਟੀ ਸੈਕਿੰਡ ਥੈਂਕ ਸੈਨੇਟੀ ਅਟੈਂਸ਼ਨ ਅਗਲੀ ਕਯੂ ਜੈ ਥੈਂਕ ਯੂ ਰੈਡੀ ਫੋਰ ਨੈਸ਼ਨਲ ਐਂਡ थैंक यू सो मच प्रिंसिपल साहब बहुत ही सत्कार जो शिशु मॉडल पब्लिक स्कूल दे प्रिंसिपल सरदार सुनील शर्मा जी समूह स्टाफ मैंबर त्यारे बच्चे हो ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਗੁੱਡ ਮਾਰਨਿੰਗ ਟਿਕਰੇ ਦਿਨੀ ਜੋ CBSE ਵੱਲੋਂ 10th ਤੇ +2 ਦੇ ਨਤੀਜੇ ਲਾਂਡੇ ਗਏ ਤਾਂ ਜਦੋਂ ਮੈਂ ਨਿਊਜ਼ਪੇਪਰ ਵਿੱਚ ਦੇਖਿਆ ਕਿ ਸ਼ਿਸ਼ੂ ਮਾਡਲ ਸਕੂਲ ਦੇ ਬੱਚੇ ਅਦਿੱਤਿਆ ਨੇ 99% ਮਾਰਕਸ ਲੈ ਕੇ ਪੂਰੇ ਜ਼ਿਲ੍ਹੇ ਵਿੱਚੋਂ ਫਰਸਟ ਪੋਜੀਸ਼ਨ ਹਾਸਲ ਕੀਤੀ ਤਾਂ ਮਨ ਨੂੰ ਬੜੀ ਹੀ ਖੁਸ਼ੀ ਹੋਈ ਤਾਂ ਮੈਂ ਪਾਜੀ ਅਸ਼ੋਕ ਭੱਟੀ ਜੀ ਨਾਲ ਗੱਲ ਕੀਤੀ ਕਿ ਕਿਉਂ ਨਾ ਇਹਨਾਂ ਬੱਚਿਆਂ ਨੂੰ ਐਪਰੀਸ਼ੀਏਟ ਕੀਤਾ ਜਾਵੇ ਤਾਂ ਇਹਨਾਂ ਨੇ ਅੱਜ ਅਸੀਂ ਅਚਾਨਕ ਇਹ ਪ੍ਰੋਗਰਾਮ ਅਲੀਕਿਆ ਅਸੀਂ ਇਹ ਪ੍ਰਿੰਸੀਪਲ ਸਾਹਿਬ ਨੂੰ ਵੀ ਨੀਸੀ ਦੱਸਿਆ ਕਿ ਅਸੀਂ ਆ ਰਹੇ ਹਾਂ ਜਿੰਨੇ ਵੀ ਬੱਚਿਆਂ ਨੇ ਵਧੀਆ ਪੋਜੀਸ਼ਨਾਂ ਹਾਸਲ ਕੀਤੀਆਂ ਨੇ ਉਹਨਾਂ ਨੂੰ ਬਹੁਤ-ਬਹੁਤ ਮੁਬਾਰਕਾਂ ਤੇ ਬਹੁਤ-ਬਹੁਤ ਥੈਂਕਸ ਸਮੂਹ ਸਟਾਫ ਦਾ ਜਿਨ੍ਹਾਂ ਦੀ ਮਿਹਨਤ ਸਦਕਾ ਇਹਨਾਂ ਬੱਚਿਆਂ ਨੇ ਇਹ ਪੋਜੀਸ਼ਨਾਂ ਮਾਣ ਮੱਤੀਆਂ ਹਾਸਲ ਕੀਤੀਆਂ ਬਹੁਤ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਥੈਂਕਸ Exam stands for exams. Next position holder, Manmeet Kaur. <laughs> daughter of Mr. Rajiv Singh. He scored 92%. Our next position holder, Dilsharan Prit Daughter of Mr. Rajinder Singh. For our next position holder, Gagandeep Kaur, daughter of Mr. Raj Singh, and she scored 89%. That's for her Next position holder, Sarvan Singh sing for fifth position son of mr lakwinder singh he scored 89 percent